Punjab ਕਾਂਗਰਸ ਨੇ ਸੂਬਾ ਚੋਣ ਕਮਿਸ਼ਨ ਨੂੰ ਅਪੀਲ ਕੀਤੀ ਹੈ ਕਿ 3 ਜੁਲਾਈ ਨੂੰ ਸੂਬੇ ਵਿੱਚ ਹੋਣ ਵਾਲੀਆਂ ਪੰਚਾਇਤੀ ਚੋਣਾਂ ਵਿੱਚ ਪੰਚਾਂ ਦੀ ਚੋਣ ਨੂੰ ਰੱਦ ਕਰਕੇ ਉਮੀਦਵਾਰਾਂ ਵੱਲੋਂ ਦੁਬਾਰਾ ਕਾਗਜ਼ ਦਾਖਲ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ। ਇਸ ਸੰਬੰਧੀ Punjab ਕਾਂਗਰਸ ਦੇ ਬੁਲਾਰੇ ਸੁਖਪਾਲ ਸਿੰਘ ਖਹਿਰਾ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਮਨਸੂਰਵਾਲ ਬੇਟ ਦੇ ਪੰਚਾਂ ਦੀ ਚੋਣ ਲਈ ਦੋ ਉਮੀਦਵਾਰਾਂ ਨੇ ਵੱਖ-ਵੱਖ ਵਾਰਡਾਂ ਤੋਂ ਕਾਗਜ਼ ਭਰੇ ਸਨ, ਪਰ ਉਹਨਾਂ ਦੇ ਕਾਗਜ਼ ਬਿਨਾਂ ਵਜ੍ਹਾ ਰੱਦ ਕਰ ਦਿੱਤੇ ਗਏ ਸਨ। ਖਹਿਰਾ ਨੇ ਦੋਸ਼ ਲਾਇਆ ਕਿ ਇਸ ਦੇ ਬਾਅਦ 28 ਜੂਨ ਨੂੰ ਕਪੂਰਥਲਾ ਦੇ ਡਿਪਟੀ ਕਮਿਸ਼ਨਰ ਵੱਲੋਂ ਨੋਟਿਸ ਜਾਰੀ ਕਰਦੇ ਹੋਏ ਪਿੰਡ ਦੇ ਵੋਟਰ ਸੂਚੀ ਵਿੱਚ ਗਲਤ ਤਰੀਕੇ ਨਾਲ ਬਦਲਾਅ ਕਰਕੇ ਨਵੀਂ ਲਿਸਟ ਜਾਰੀ ਕਰ ਦਿੱਤੀ ਗਈ ਹੈ। ਇਸ ਦੌਰਾਨ ਖਹਿਰਾ ਨੇ ਕਿਹਾ ਹੈ ਕਿ ਸੂਬਾ ਸਰਕਾਰ ਵੱਲੋਂ ਚੋਣ ਪ੍ਰਕਿਰਿਆ ਨੂੰ ਪੂਰੀ ਤਰ੍ਹਾਂ ਦੂਸ਼ਿਤ ਕਰ ਦਿੱਤਾ ਗਿਆ ਹੈ ਅਤੇ ਉਮੀਦਵਾਰਾਂ ਨਾਲ ਭੱਦਾ ਮਜ਼ਾਕ ਕੀਤਾ ਜਾ ਰਿਹਾ ਹੈ।
ਮੈਂ ਦੋ ਪਿੰਡ ਆਪਣੇ ਹਲਕੇ ਦੇ ਭੁਲੱਥ ਦੇ ਪੇਸ਼ ਕੀਤੇ ਨੇ ਅੱਜ, ਜਿੱਥੇ 28 ਜੂਨ ਤੱਕ ਵਾਰਡਬੰਦੀ ਛੇੜੀ ਜਾ ਰਹੀ ਹੈ। ਰਿਜ਼ਰਵੇਸ਼ਨ ਦਾ ਰੋਸਟਰ ਕਿ ਕਿਹੜਾ ਵਾਰਡ ਐਸਸੀ ਰਿਜ਼ਰਵ ਹੈ, ਕਿਹੜਾ ਜਨਰਲ ਹੈ, ਕਿਹੜਾ ਔਰਤ ਹੈ, ਉਹ ਛੇੜੀ ਜਾ ਰਹੀ ਹੈ। ਵੋਟਰ ਸੂਚੀਆਂ ਨਹੀਂ ਪਤਾ। ਅੱਜ ਹੁਣ ਡੀਸੀ ਸਾਹਿਬ ਕਹਿ ਰਹੇ ਨੇ ਕਿ ਵੋਟਰ ਸੂਚੀਆਂ ਪ੍ਰਿੰਟ ਕਰਨੀਆਂ ਭੇਜੀਆਂ, 3 ਤਰੀਕ ਨੂੰ ਪਰਸੋਂ ਵੋਟਾਂ ਪੈਣੀਆਂ ਨੇ ਤੇ ਸਾਡੇ ਇਹਨਾਂ ਦੋਨਾਂ ਪਿੰਡਾਂ ਦੇ ਵਿੱਚ ਕੁਝ ਪਤਾ ਨਹੀਂਗਾ ਕਿ ਵਾਰਡ ਕਿਹੜਾ ਵਾ। ਸਾਡੇ ਲੋਕਾਂ ਦੇ ਬੇਤੁਕੇ ਕਾਗਜ਼ ਰਿਜੈਕਟ ਕਰ ਦਿੱਤੇ ਗਏ ਨੇ। ਇਹ ਸਾਰਾ ਮੈਂ ਸਿਰਫ ਇਸ ਕਰਕੇ ਸ਼ੋਕੇਸ ਕਰ ਰਿਹਾ ਕਿ Punjab ਦੇ ਵਿੱਚ ਟੋਟਲ ਧਾਂਦਲੀ ਆ ਔਰ ਜਮਹੂਰੀ ਜਿਹੜਾ ਲੋਕਤੰਤਰ ਸੀ ਗ੍ਰਾਮ ਪੰਚਾਇਤ ਪੱਧਰ ਦਾ, ਉਹਦੀ ਰੱਜ ਕੇ ਲੁੱਟ ਕੀਤੀ ਅਕਾਲੀਆਂ ਨੇ। ਬੜਾ ਅਫਸੋਸ ਹੈ ਕਿ ਜਿਹੜਾ ਚੋਣ ਕਮਿਸ਼ਨ ਬਿਠਾਇਆ ਇੱਥੇ ਅਕਾਲੀ ਦਲ ਦੀ ਸਰਕਾਰ ਨੇ, ਉਹ ਬਿਲਕੁਲ ਡਿਫੰਕਟ ਹੈ ਔਰ ਨਾ ਉਹ ਦਫ਼ਤਰ ਵੜਦੇ ਨੇ, ਨਾ ਉੱਥੇ ਕਿਸੇ ਲੋਕ ਨੂੰ ਇਨਸਾਫ ਮਿਲਣ ਦੀ ਚਾਂਸ ਹੈ। ਕਰੋੜਾਂ ਰੁਪਏ ਦਾ ਖਰਚਾ Punjab ਸਰਕਾਰ ਦੇ ਖਜ਼ਾਨੇ, ਲੋਕਾਂ ਦੇ ਖਜ਼ਾਨੇ ਦੇ ਉੱਤੇ ਪਾਇਆ ਜਾ ਰਿਹਾ। ਅਸੀਂ ਮੰਗ ਕਰਦੇ ਹਾਂ ਹਾਈ ਕੋਰਟ ਕੋਲ ਕਿ ਕਿਰਪਾ ਕਰਕੇ ਤੁਸੀਂ ਮੁਦਾਖਲਤ ਕਰੋ, ਵਰਨਾ Punjab ਦੇ 13,000 ਗ੍ਰਾਮ ਪੰਚਾਇਤਾਂ ਵਿੱਚ ਕੋਈ ਇਨਸਾਫ ਮਿਲਣ ਦਾ ਕੋਈ ਚਾਂਸ ਨਹੀਂ।
ਜੀ, ਮੈਂ ਮਨਸੂਰਵਾਲ ਪਿੰਡ ਤੋਂ ਪੰਚ ਦੀ ਚੋਣ ਵਾਸਤੇ 3 ਨੰਬਰ ਵਾਰਡ ਹੈ ਮੇਰੀ। ਮੈਂ ਉਹਦੇ ਵਿੱਚੋਂ ਆਪਣੇ ਪੇਪਰ ਨੋਮੀਨੇਟ ਕੀਤੇ, ਬਟ ਜਿਹੜਾ ਇਲੈਕਸ਼ਨ ਕਮਿਸ਼ਨ ਆ, ਉਹਨੇ ਮੇਰੇ ਪੇਪਰ ਇਸ ਕਰਕੇ ਰਿਜੈਕਟ ਕਰਤੇ ਕਿ ਉਹ ਵਾਰਡ ਲੇਡੀ ਰਿਜ਼ਰਵ ਹੈ। ਠੀਕ ਹੈ ਜੀ, ਮੇਰੇ ਪੇਪਰ ਰਿਜੈਕਟ ਹੋ ਗਏ ਤੇ ਹੁਣ ਕੀ ਕਰ ਰਿਹਾ ਕਿ ਸਾਡੇ ਜਿਹੜੇ ਡੀਸੀ ਜਿਹੜੇ ਦਲਜੀਤ ਸਿੰਘ ਮੰਗਟ ਜੀ, ਉਹ 28 ਤਰੀਕ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰ ਰਹੇ ਆ, ਐਸਡੀਐਮ ਨੂੰ ਹਦਾਇਤ ਕਰ ਰਹੇ ਆ ਕਿ ਵੋਟਰ ਲਿਸਟ ਵਿੱਚ ਵਾਰਡ ਨੰਬਰ ਚੇਂਜ ਕਰ ਦਿੱਤੇ ਹਨ। ਹੁਣ ਮੇਰੀ ਵਾਰਡ ਜਿਹੜੀ ਹੈਗੀ ਵੋਟਰ ਲਿਸਟ ਵਿੱਚ 4 ਹੋ ਗਈ ਆ ਤੇ 4 ਵਾਰਡ ਓਪਨ ਆ। ਜਿਹੜੀ ਮੇਰੀ ਓਪਰਚੁਨਿਟੀ ਸੀਗੀ ਇਲੈਕਸ਼ਨ ਲੜਨ ਦੀ, ਉਹ ਮੇਰੇ ਤੋਂ ਮਿਸ ਹੋ ਗਈ ਆ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।